ਰਾਹ ਵਿੱਚੋਂ ਇੱਕ ਹੋਰ ਜਨਾਨੀ ਸਵਾਰੀ ਚੜ੍ਹੀ। ਉਹਦੀ ਉਮਰ ਭਾਵੇਂ 30 ਸਾਲ ਦੇ ਲਗਭਗ ਸੀ, ਪਰ ਉਹਨੇ 15 ਵਰ੍ਹਿਆਂ ਦੀ ਦਿਸਣ ਵਾਸਤੇ ਪੂਰਾ ਟਿੱਲ ਲਾਇਆ ਹੋਇਆ ਸੀ। ਉਮਰ ਦਾ ਇੱਕ ਇੱਕ ਸਾਲ ਲੁਕਾਉਣ ਵਾਸਤੇ ਉਹਨੇ ਇੱਕ ਇੱਕ ਤਹਿ ਪਾਊਡਰ ਦੀ ਮੂੰਹ ਉੱਤੇ ਥੱਪੀ ਹੋਈ ਮਾਲੂਮ ਹੁੰਦੀ ਸੀ। ਬੜੇ ਕੁਚੱਜੇ ਤਰੀਕੇ ਨਾਲ ਉਹਨੇ ਮੋਟੇ-ਮੋਟੇ ਬੁੱਲ੍ਹ ਰੰਗੇ ਹੋਏ ਸਨ। ਵਾਲਾਂ ਦੇ ਫੁੱਲ ਚਿੜੀਆਂ ਵਿਖਾਉਣ ਵਾਸਤੇ ਉਹ ਪਲ-ਪਲ ਪਿੱਛੋਂ ਸਿਰ ਤੋਂ ਦੁਪੱਟਾ ਲਾਹੁੰਦੀ ਧਰਦੀ ਸੀ। ਥੋੜ੍ਹੇ ਜਿਹੇ ਢਲਕੇ ਹੋਏ ਸਰੀਰ ਨੂੰ ਸੁਡੌਲ ਦੱਸਣ ਲਈ ਉਹਨੇ ਲੋੜ ਤੋਂ ਵੱਧ ਘਸਵੇਂ ਲੀੜੇ ਪਹਿਨੇ ਹੋਏ ਸਨ। ਇੰਨੀ ਮਿਹਨਤ ਕਰਨ 'ਤੇ ਵੀ ਉਹ ਸਾਊ ਨਜ਼ਰਾਂ ਵਿੱਚ ਸੁੰਦਰ ਨਹੀਂ ਸੀ ਭਾਸਦੀ। ਹਾਂ, ਸ਼ੋਖੀ ਉਹਦੇ ਅੰਗ-ਅੰਗ ਵਿੱਚੋਂ ਜ਼ਰੂਰ ਫੁੱਟ-ਫੁੱਟ ਨਿਕਲ ਰਹੀ ਸੀ। ਸੀਟ ਉੱਤੇ ਬਹਿ ਕੇ ਉਹਨੇ ਇੱਕ-ਇੱਕ ਸਵਾਰੀ ਵੱਲ ਬੜੇ ਧਿਆਨ ਨਾਲ ਵੇਖਿਆ। ਅੰਤ ਉਹਦੀ ਤਿੱਖੀ ਨਜ਼ਰ ਸਾਹਮਣੇ ਬੈਠੀ ਮਨਜੀਤ ਉੱਤੇ ਆ ਟਿਕੀ। ਉਹ ਬੜੀ ਚੁੱਭਵੀਂ ਨਿਗਾਹ ਨਾਲ ਮਨਜੀਤ ਵੱਲੇ ਵੇਖ ਰਹੀ ਸੀ। ਮਨਜੀਤ ਅੱਖੀਂ ਮੀਟੀ ਹੁੰਗਲਾ ਰਹੀ ਸੀ। ਇਸ ਵਾਸਤੇ ਇੱਕ ਓਭੜ ਇਸਤਰੀ ਦਾ ਅੱਖਾਂ ਪਾੜ-ਪਾੜ ਵੇਖਣਾ ਉਹਨੂੰ ਬੁਰਾ ਨਾ ਲੱਗਾ। ਲਾਰੀ ਇੱਕੋ ਵਾਰ ਹੌਜਕੇ ਨਾਲ ਖੜ੍ਹੀ ਹੋ ਗਈ। ਧੱਕੇ ਨਾਲ ਸਵਾਰੀਆਂ ਇੱਕ ਦੂਜੀ ਦੇ ਨਾਲ ਜਾ ਵੱਜੀਆਂ। ਇੱਕ ਅੱਧਖੜ ਉਮਰ ਦਾ ਰਾਹੀ ਅੱਗੋਂ ਭੱਜ ਕੇ ਪਾਸੇ ਹੋਇਆ। "ਦੀਂਹਦਾ ਨਹੀਂ ਠੇਠਰਾ, ਮਰਨਾ ਈ ਤਾਂ ਰੇਲ ਹੇਠਾਂ ਸਿਰ ਦੇ ਜਾ ਕੇ। ਮੇਰਾ ਤਾਂ ਨਿੱਕਾ ਨਿੱਕਾ ਬਾਲ ਬੱਚਾ ਏ," ਡਰਾਈਵਰ ਨੇ ਲੋਹਾ ਲਾਖਾ ਹੋ ਕੇ ਕਿਹਾ। "ਇਹੋ ਜਿਹੇ ਦੀ ਲੱਤ ਬਾਂਹ ਟੁੱਟ ਜੇ ਹੇਠਾਂ ਆ ਕੇ ਤਾਂ ਫੇਰ ਪਤਾ ਲੱਗੇ। ਚੰਗਾ ਭਲਾ ਇੱਕ ਪਾਸੇ ਤੁਰਿਆ ਜਾਂਦਾ ਭੱਜ ਕੇ ਅੱਗੇ ਹੋ ਗਿਆ ਏ," ਅਗਲੀ ਸੀਟ 'ਤੇ ਬੈਠੇ ਹੈਟ ਵਾਲੇ ਬਾਬੂ ਨੇ ਗਰਮ ਹੋ ਕੇ ਕਿਹਾ। "ਵੇਖਿਆ ਜੇ ਨਾ ਬਾਬੂ ਜੀ, ਫੇਰ ਆਖਣਾ ਡਰਾਈਵਰ ਸ਼ਰਾਬੀ ਸੀ," ਡਰਾਈਵਰ ਨੇ ਆਪਣੇ ਹਿਮਾਇਤੀ ਵੱਲੇ ਵੇਖਦਿਆਂ ਕਿਹਾ। "ਕੋਈ ਕੋਈ ਹੁੰਦੇ ਈ ਅੰਨ੍ਹੇ ਨੇ, ਪਤਾ ਨਹੀਂ ਇਹਨਾਂ ਦੇਸੀਆਂ ਨੂੰ ਕਦੋਂ ਅਕਲ ਆਵੇਗੀ।" ਇਹ ਕਹਿ ਕੇ ਪਰਦੇਸੀ ਹੈਟ ਵਾਲੇ ਨੇ ਆਪਣੇ ਆਪ ਨੂੰ ਦੇਸੀਆਂ ਤੋਂ ਵੱਖਰਾ ਕਰ ਲਿਆ। ਲਾਰੀ ਫੇਰ ਤੁਰੀ ਜਾ ਰਹੀ ਸੀ। ਇਸ ਹੋਹੇ ਨਾਲ ਕੁਲਵੰਤ ਜਾਗ ਪਿਆ। ਉਹ ਡੌਰ ਭੋਰਾ ਓਪਰੀਆਂ ਸਵਾਰੀਆਂ ਵੱਲ ਬਿਤਰ-ਬਿਤਰ ਝਾਕ ਰਿਹਾ ਸੀ। ਮਨਜੀਤ ਦੇ ਕੰਨਾਂ ਵਿੱਚ ਅਜੇ ਤੱਕ ਡਰਾਈਵਰ ਦਾ ਵਾਕ ਗੂੰਜ ਰਿਹਾ ਸੀ, "ਮਰਨਾ ਈ ਤਾਂ ਰੇਲ ਹੇਠਾਂ ਸਿਰ ਦੇ ਜਾ ਕੇ।" ਉਹ ਸੋਚਦੀ ਜਾ ਰਹੀ ਸੀ, ਉਂਝ ਮਰਨ ਦਾ ਇਹ ਢੰਗ ਬੜਾ ਸੌਖਾ ਏ। ਸਿਰਫ਼ ਇੱਕ ਅੱਖ ਪਲਕਾਰੇ ਵਿੱਚ ਗੱਡੀ ਦਾ ਪਹੀਆ ਉੱਪਰ ਦੀ ਲੰਘਿਆ ਤੇ ਸਭ ਕੁਝ ਸਮਾਪਤ। ਇਸ ਤਰ੍ਹਾਂ ਥਾਂ-ਥਾਂ ਠੋਕਰਾਂ ਖਾਣ ਨਾਲੋਂ ਤੇ ਲੋਕਾਂ ਦੀ ਊਰ-ਊਰ ਕਰਾਉਣ ਨਾਲੋਂ ਚੰਗਾ ਨਹੀਂ? ਨਾਲੇ ਮੈਂ ਹੋਰ ਜਿਉਂ ਕੇ ਲੈਣਾ ਵੀ ਕੀ ਏ? ਕੋਈ ਸਾਕ ਨਹੀਂ, ਸਬੰਧੀ ਨਹੀਂ। ਜਿਹਨੂੰ ਮਾਪੇ ਤਿਆਗ ਦੇਣ, ਉਹਦਾ ਹੋਰ ਕੌਣ ਬਣੇ? ਜਿਹਨੇ ਬਾਂਹ ਫੜੀ ਸੀ, ਉਹ ਛੱਡ ਗਿਆ ਤਾਂ ਹੋਰ ਕਿਸੇ 'ਤੇ ਕਾਹਦਾ ਗਿਲਾ? ਬੜੀ ਭਾਰੀ ਭੁੱਲ ਹੋਈ ਮੈਥੋਂ। ਇਸ ਵੇਲੇ ਦਾ ਪਤਾ ਹੁੰਦਾ ਤਾਂ ਉਹਨਾਂ ਦੇ ਨਾਲ ਈ ਸੜ ਮਰਦੀ। ਆਂਹਦੇ ਨੇ ਸਤੀ ਹੋਣਾ ਪਾਪ ਏ, ਪਰ ਇਹਨਾਂ ਧੱਕਿਆਂ ਧੌੜਿਆਂ ਨਾਲੋਂ ਤਾਂ ਮੈਂ ਆਂਹਦੀ ਆਂ, 100 ਦਰਜੇ ਚੰਗਾ ਏ। ਪਤੀ ਪਿੱਛੋਂ ਇਸਤਰੀ ਦਾ ਜਿਉਣਾ ਕਿਸ ਲੇਖੇ? ਤੇ ਕੱਲੀ ਜਨਾਨੀ ਨੂੰ ਪਿੱਛੋਂ ਜਿਉਣ ਈ ਕੌਣ ਦਿੰਦਾ ਏ? ਮੈਨੂੰ ਕਿਸੇ ਜਿਉਣ ਦਿੱਤਾ? ਕੀ ਇਹ ਜ਼ਿੰਦਗੀ ਏ? ਕਾਵਾਂ ਕੁੱਤਿਆਂ ਤੋਂ ਡਰਦੀ ਮੈਂ ਚਿੱਟੀ ਲੋਥ ਧੂਹੀ ਫਿਰਦੀ ਆਂ। ਕੋਈ ਲੋੜ ਨਹੀਂ ਹੁਣ ਇਸ ਨੱਸ ਭੱਜ ਦੀ, ਸਭ ਕੁਝ ਸਮਾਪਤ ਕਰ ਦਿਆਂਗੀ। ਆਤਮਘਾਤ ਪਾਪ ਏ ਤਾਂ ਹੋਵੇ ਪਿਆ। ਜਦੋਂ ਰੱਬ ਪੁੱਛੇਗਾ, ਦੱਸਾਂਗੀ ਉਹਨੂੰ ਕਿ ਤੇਰਾ ਪੁੰਨਾਂ ਭਰੀ ਦੁਨੀਆਂ ਵਿੱਚ ਇੱਕ ਮੈਂ ਹੀ ਪਾਪ ਕਰਨ ਵਾਲੀ ਹਾਂ। ਬਸ ਠੀਕ ਏ, ਮੈਂ ਇਸ ਜੀਵਨ ਨੂੰ ਹੋਰ ਲੰਮਿਆਂ ਨਹੀਂ ਕਰਾਂਗੀ। ਭਾਬੀ, ਕਹਿੰਦਾ ਹੋਇਆ ਕੁਲਵੰਤ ਮਨਜੀਤ ਦੇ ਗਲ ਨਾਲ ਚੰਬੜ ਗਿਆ। ਮਨਜੀਤ ਦੇ ਖਿਆਲਾਂ ਦੀ ਲੜੀ ਟੁੱਟ ਗਈ। ਉਹਦੇ ਅੰਦਰੋਂ ਇਨਸਾਨੀ ਮੋਹ ਪੁਕਾਰ ਉੱਠਿਆ, ਦੱਸ, ਕਿਵੇਂ ਕਰੇਂਗੀ ਤੂੰ ਆਤਮਘਾਤ? ਇਹਦਾ ਪਿੱਛੇ ਕੌਣ ਏ? ਤੈਨੂੰ ਇਹਦੇ ਬਦਲੇ ਜਿਉਣਾ ਪਵੇਗਾ। ਜੀਵਾਂਗੀ ਮੈਂ, ਮੈਨੂੰ ਇਹਦੇ ਬਦਲੇ ਜਿਉਣਾ ਹੀ ਪਵੇਗਾ। ਮਨ ਹੀ ਮਨ ਵਿੱਚ ਮਨਜੀਤ ਨੇ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ। ਕੁਲਵੰਤ ਦਾ ਮੂੰਹ ਚੁੰਮ ਕੇ ਉਹਨੇ ਪੁੱਛਿਆ, ਕੀ ਆ ਬੱਲੀ? ਉਹ ਉਸ ਉੱਚਵੇਂ ਫੈਸ਼ਨ ਵਾਲੀ ਇਸਤਰੀ ਵੱਲ ਉਂਗਲ ਕਰਕੇ ਕੁਲਵੰਤ ਨੇ ਸ਼ਿਕਾਇਤ ਕੀਤੀ। ਮਨਜੀਤ ਨੇ ਨਹੀਂ ਸੀ ਵੇਖਿਆ, ਸਾਹਮਣੇ ਬੈਠੀ ਜਨਾਨੀ ਲਾਡ ਨਾਲ ਕੁਲਵੰਤ ਨੂੰ ਛੇੜ ਰਹੀ ਸੀ। ਉਹ ਕੁਲਵੰਤ ਨੂੰ ਹੱਸਦਾ ਵੇਖਣਾ ਚਾਹੁੰਦੀ ਸੀ, ਮਗਰ ਬੱਚਾ ਹੱਸਣ ਦੇ ਰੌਂ ਵਿੱਚ ਨਹੀਂ ਸੀ। ਉਹਦਾ ਮਾਸੂਮ ਦਿਲ ਵੀ ਸ਼ਾਇਦ ਆਪਣੀ ਦੁਖੀ ਅਵਸਥਾ ਨੂੰ ਅਨੁਭਵ ਕਰ ਰਿਹਾ ਸੀ। ਗੱਲ ਤੋਰਨ ਵਾਸਤੇ ਉਸ ਇਸਤਰੀ ਨੇ ਕੁਲਵੰਤ ਦਾ ਹੱਥ ਫੜ ਕੇ ਕਿਹਾ, ਨਾਨਕੇ ਚੱਲਿਆ ਏਂ ਸਗੋਂ? ਆ ਮੇਰੇ ਕੋਲ। ਕੁਲਵੰਤ ਨੇ ਊਂ ਕਰਕੇ ਹੱਥ ਛੁਡਾ ਲਿਆ। ਮਨਜੀਤ ਨੇ ਸਾਹਮਣੇ ਬੈਠੀ ਵੱਲ ਨਿਗਾਹ ਭਰ ਕੇ ਇੱਕ ਵਾਰ ਤੱਕਿਆ, ਪਰ ਮੂੰਹੋਂ ਕੁਛ ਨਾ ਕਿਹਾ। ਉਹ ਸੱਜਰੀ ਬਣੀ ਸ਼ਹਿਰਨ ਮਨਜੀਤ ਨਾਲ ਗੱਲਾਂ ਕਰਨੀਆਂ ਚਾਹੁੰਦੀ ਸੀ। ਇਸੇ ਵਾਸਤੇ ਉਹ ਕੁਲਵੰਤ ਨੂੰ ਵਾਰ-ਵਾਰ ਛੇੜ ਰਹੀ ਸੀ। ਗੱਲ ਤੁਰਦੀ-ਤੁਰਦੀ ਰੁਕ ਗਈ। ਇਸ ਨੂੰ ਉਹਨੇ ਚੰਗਾ ਮਹਿਸੂਸ ਨਾ ਕੀਤਾ। ਉਹਦੇ ਅੰਦਰ ਪੁੱਛ-ਦੱਸ ਕਰਨ ਦੀ ਭਟਕੀ ਸਗੋਂ ਵਧ ਗਈ। ਉਹਨੇ ਮਨਜੀਤ ਦੀਆਂ ਅੱਖਾਂ ਵਿੱਚ ਤੱਕਦਿਆਂ ਕੁਲਵੰਤ ਨੂੰ ਫਿਰ ਕਿਹਾ, ਵੇ ਮੈਂ ਤੇਰੀ ਮਾਸੀ ਆਂ, ਤੂੰ ਮੈਨੂੰ ਸਿਆਣਿਆ ਨਹੀਂ? ਮੇਰੀ ਮਾਸੀ ਕੋਈ ਨਹੀਂ। ਕੁਲਵੰਤ ਨੇ ਦੋਵੇਂ ਨਿੱਕੇ-ਨਿੱਕੇ ਹੱਥ ਪਿਛਾਂਹ ਕਰਕੇ ਮੱਲੋ-ਮੱਲੀ ਦਾ ਰਿਸ਼ਤਾ ਮੰਨਣ ਤੋਂ ਇਨਕਾਰ ਕਰ ਦਿੱਤਾ। ਨਹੀਂ ਬੱਲੇ, ਤੇਰੀ ਮਾਸੀ ਜੀ ਨੇ। ਮਨਜੀਤ ਨੇ ਉਹਦਾ ਦਿਲ ਰੱਖਣ ਬਦਲੇ ਹਾਮੀ ਭਰ ਦਿੱਤੀ। ਭੈਣ, ਬੜੀ ਉਦਾਸ ਮਲੂਮ ਹੁੰਦੀ ਏਂ, ਕੀ ਗੱਲ ਏ? ਮਨਜੀਤ ਨਾਲ ਨੇੜ ਗੰਢਣ ਲਈ ਉਹਨੇ ਹਮਦਰਦੀ ਨਾਲ ਪੁੱਛਿਆ। ਆਪਣੇ ਭਾਗ ਭੈਣ ਜੀ। ਕਿੱਥੇ ਜਾਣਾ ਈ? ਜਿੱਥੇ ਕਿਸਮਤ ਲੈ ਜਾਏ। ਸੁੱਖ ਤਾਂ ਹੈ? ਤੂੰ ਤਾਂ ਬਹੁਤੀ ਹੀ ਡੋਲੀ ਹੋਈ ਲੱਗਦੀ ਏਂ। ਸਭ ਸੁੱਖ ਏ। ਦੁੱਖ ਓਨਾ ਚਿਰ ਹੁੰਦਾ ਏ ਜਿੰਨਾ ਚਿਰ ਕਿਸੇ ਗਿਣਤੀ ਮਿਣਤੀ ਵਿੱਚ ਹੋਵੇ। ਜਦ ਹੱਦੋਂ ਟੱਪ ਜਾਏ, ਫਿਰ ਦੁੱਖ ਸੁੱਖ ਦੀ ਸੋਝੀ ਹੀ ਮਿਟ ਜਾਂਦੀ ਏ। ਨਾਲ ਹੀ ਮਨਜੀਤ ਦੇ ਮੂੰਹੋਂ ਜਵਾਲਾਮੁਖੀ ਵਾਂਗ ਇੱਕ ਬਲਦਾ ਹੌਂਕਾ ਨਿਕਲ ਗਿਆ।
ਬੰਦਾ ਬੰਦੇ ਦਾ ਦਾਰੂ ਹੁੰਦਾ ਏ ਬੀਬੀ, ਜੇ ਮੈਂ ਤੇਰੀ ਕੋਈ ਸੇਵਾ ਕਰ ਸਕਾਂ ਤਾਂ। ਮਨਜੀਤ ਨੇ ਬੜੇ ਉਚੇਚ ਨਾਲ ਉਸ ਦੀਆਂ ਅੱਖਾਂ ਵਿੱਚ ਵੇਖਿਆ। ਸ਼ਾਇਦ ਉਹਦੀ ਦੁਖੀ ਰੂਹ ਕਹਿ ਰਹੀ ਸੀ, ਬੰਦਾ ਬੰਦੇ ਦਾ ਦਾਰੂ ਜਾਂ ਵੈਰੀ, ਪਰ ਉਹਨੇ ਇਹ ਸ਼ਬਦ ਜ਼ੁਬਾਨ 'ਤੇ ਨਹੀਂ ਆਉਣ ਦਿੱਤੇ। ਅੱਖਾਂ ਨੀਵੀਆਂ ਕਰਕੇ ਉਹਨੇ ਇੰਨਾ ਹੀ ਕਿਹਾ, ਅੱਛਾ ਜੀ, ਉੱਤਰ ਕੇ ਗੱਲਾਂ ਕਰਾਂਗੇ, ਜੇ ਤੁਸੀਂ ਸੁਣ ਸਕੇ ਤਾਂ। ਮਨਜੀਤ ਨਾਲ ਗੱਲ ਖਲੋ ਗਈ, ਪਰ ਸਾਥਣ ਕੁਲਵੰਤ ਨੂੰ ਛੇੜ-ਛੇੜ ਛੋਟੀਆਂ-ਛੋਟੀਆਂ ਗੱਲਾਂ ਕਰਦੀ ਰਹੀ। ਲਾਹੌਰ ਆ ਗਿਆ। ਲਾਰੀ ਸੁਲਤਾਨ ਦੀ ਸਰਾਂ ਵਿੱਚ ਜਾ ਰੁਕੀ। ਮਜ਼ਦੂਰਾਂ ਨੇ ਭੱਜ ਕੇ ਘੇਰਾ ਪਾ ਲਿਆ। ਸਮਾਨ ਸਰਦਾਰ ਜੀ, ਕੁਲੀ ਬਾਬੂ ਜੀ, ਚੁਫੇਰੇ ਰੌਲਾ ਪੈ ਗਿਆ। ਅਸਵਾਰੀਆਂ ਨਾਲੋਂ ਮਜ਼ਦੂਰਾਂ ਦੀ ਗਿਣਤੀ ਵਧੇਰੇ ਸੀ। ਉਹਨਾਂ ਵਿੱਚੋਂ ਸਿਰਫ਼ ਇੱਕ ਦੋ ਦਾ ਹੀ ਕਿਸਮਤ ਨੇ ਸਵਾਗਤ ਕੀਤਾ। ਉਹ ਸਮਾਨ ਚੁੱਕ ਕੇ ਮਾਲਕਾਂ ਦੇ ਮਗਰ ਲੱਗ ਤੁਰੇ। ਬਾਕੀ ਸਾਰੇ ਉਦਾਸ ਹੋ ਕੇ ਇੱਧਰ-ਉੱਧਰ ਖਿੱਲਰ ਗਏ। ਮਨਜੀਤ ਗੰਢੜੀ ਫੜ ਕੇ ਬਾਲ ਨੂੰ ਮੋਢੇ ਲਾਈ ਉਤਰੀ। ਕੁਲਵੰਤ ਦੀ ਨਵੀਂ ਬਣੀ ਮਾਸੀ ਵੀ ਲੱਕੜੀ ਦੇ ਦਸਤੇ ਵਾਲਾ ਕੱਪੜੇ ਦਾ ਝੋਲਾ ਹੱਥ ਵਿੱਚ ਲਟਕਾਈ ਉਤਰੀ। ਭੀੜ ਤੋਂ ਇੱਕ ਪਾਸੇ ਹੋ ਕੇ ਉਹਨੇ ਮੁਸਕਰਾਉਣ ਦਾ ਯਤਨ ਕਰਦਿਆਂ ਕਿਹਾ, ਭੈਣ ਜੀ, ਆ ਫਿਰ 2 ਦਿਨ ਮੇਰੇ ਕੋਲ ਰਹੋ, ਜ਼ਰਾ ਜੀਅ ਵੱਲ ਹੋ ਜਾਵੇਗਾ ਤਾਂ ਚਲੀ ਜਾਈਂ। ਮੇਰਾ ਨਾਂ ਪ੍ਰਕਾਸ਼ ਕੌਰ ਏ। ਮੈਂ ਗੁਰਦੁਆਰਾ ਡੇਰਾ ਸਾਹਿਬ ਦੇ ਪ੍ਰਧਾਨ ਦੀ ਨੂੰਹ ਆਂ। ਮੇਰਾ ਸਰਦਾਰ ਜੀ ਵੀ ਇੱਥੇ ਹੀ ਰਹਿੰਦਾ ਏ, ਨਾਲੇ ਘਰ ਬਹਿ ਕੇ ਰਮਾਨ ਨਾਲ ਦੁੱਖ ਸੁੱਖ ਫੋਲਾਂਗੇ। ਪ੍ਰਕਾਸ਼ ਕੌਰ ਨੇ ਜੀ ਤਾਂ ਮਨਜੀਤ ਦੀ ਰੀਸ ਨਾਲ ਆਖ ਲਿਆ, ਪਰ ਅਗਾਂਹ ਉਸ ਵਿਆਕਰਨਕ ਢੰਗ ਨੂੰ ਉਹ ਨਿਭਾ ਨਾ ਸਕੀ। ਮਨਜੀਤ ਇੱਕ ਮਿੰਟ ਚੁੱਪਚਾਪ ਉਹਦੇ ਮੂੰਹ ਵੱਲ ਵੇਖਣ ਪਿੱਛੋਂ ਅੱਖਾਂ ਭਰ ਕੇ ਬੋਲੀ, ਭੈਣ ਜੀ, ਮੈਂ ਕਿਸਮਤ ਦੀ ਮਾਰੀ ਹੋਈ ਜੇ। ਮੇਰਾ ਦਿਲ ਬੜਾ ਵਿਸ਼ਵਾਸੀ ਜਿਹਾ ਹੋ ਗਿਆ ਏ, ਵੇਖਿਓ ਕੋਈ ਧੋਖਾ ਨਾ ਹੋਵੇ। ਮਨਜੀਤ ਦੀਆਂ ਅੱਖਾਂ ਵਿੱਚ ਆਏ ਹੰਝੂਆਂ ਦਾ ਭਾਰ ਉਹਦੀਆਂ ਝਿੰਮਣੀਆਂ ਸਹਿ ਨਾ ਸਕੀਆਂ ਤੇ ਉਹ ਨਿਕਦਰੇ ਹੋ ਕੇ ਧਰਤੀ 'ਤੇ ਢਹਿ ਪਏ। ਵਾਹਿਗੁਰੂ ਆਖ ਬੀਬੀ, ਤੇਰਾ ਮੇਰਾ ਰੱਬ ਜਾਮਨ, ਮੈਂ ਤਾਂ ਤੈਨੂੰ ਛੋਟੀ ਭੈਣ ਜਾਣ ਕੇ ਆਖਿਆ ਏ। ਪ੍ਰਕਾਸ਼ ਕੌਰ ਨੇ ਪੱਲੇ ਨਾਲ ਮਨਜੀਤ ਦੀਆਂ ਅੱਖਾਂ ਪੂੰਝਦਿਆਂ ਦਿਲਬਰੀ ਦਿੱਤੀ। ਨਹੀਂ ਭੈਣ ਜੀ, ਤੁਹਾਡੇ 'ਤੇ ਤਾਂ ਮੈਨੂੰ ਕੋਈ ਸ਼ੱਕ ਨਹੀਂ। ਦੁਖੀਏ ਆਪਣੇ ਪਰਛਾਵੇਂ ਤੋਂ ਵੀ ਡਰਨ ਦੇ ਆਦੀ ਹੋ ਜਾਂਦੇ ਨੇ। ਮਨਜੀਤ ਦੀਆਂ ਗਿੱਲੀਆਂ ਅੱਖਾਂ ਵਿੱਚ ਸੈਂਕੜੇ ਦੁੱਖਾਂ ਦੇ ਪਰਛਾਵੇਂ ਝਲਕ ਰਹੇ ਸਨ। ਆਓ ਚੱਲੀਏ, ਪ੍ਰਕਾਸ਼ ਕੌਰ ਨੇ ਕੁਲਵੰਤ ਨੂੰ ਬਾਹੋਂ ਫੜ ਕੇ ਆਪਣੇ ਵੱਲ ਖਿੱਚਦਿਆਂ ਕਿਹਾ। ਤਾਂਗਿਆਂ ਵੱਲ ਪੈਰ ਪੁੱਟਦਿਆਂ ਪ੍ਰਕਾਸ਼ ਕੌਰ ਨੇ ਆਵਾਜ਼ ਮਾਰੀ, ਵੇ ਤਾਂਗਾ। ਆਇਆ ਬੀਬੀ ਜੀ, 2-3 ਆਵਾਜ਼ਾਂ ਇਕੱਠੀਆਂ ਆਈਆਂ। ਸ਼ਾਲਮੀ ਜਾਣਾ ਜੇ? ਨਾਰਕਲੀ, ਨਿਸਬਤ ਰੋਡ, ਭਾਟੀ ਦਰਵਾਜ਼ਾ। ਇੱਕ ਗੱਭਰੂ ਨੇ ਕਾਹਲੇ ਕਦਮੀਂ ਕੋਲ ਅੱਪੜ ਕੇ ਪ੍ਰਕਾਸ਼ ਕੌਰ ਦੇ ਹੱਥੋਂ ਝੋਲਾ ਫੜਦਿਆਂ ਕਿਹਾ, ਡੇਰਾ ਸਾਹਿਬ। ਡੇਰਾ ਸਾਹਿਬ। ਆਓ, ਉਹਨੇ ਤਾਂਗੇ ਵੱਲ ਇਸ਼ਾਰਾ ਕਰਕੇ ਕਿਹਾ। ਲਿਆਓ ਭੈਣ ਜੀ, ਤੁਸੀਂ ਵੀ ਗੰਢੜੀ ਫੜਾ ਦਿਓ। ਤੇ ਉਹਨੇ ਮਨਜੀਤ ਹੱਥੋਂ ਵੀ ਗੰਢੜੀ ਫੜ ਲਈ। ਪੈਸੇ ਦੱਸ ਪਹਿਲਾਂ, ਪ੍ਰਕਾਸ਼ ਕੌਰ ਨੇ ਤਾਂਗੇ ਕੋਲ ਪੁੱਜ ਕੇ ਪੁੱਛਿਆ। ਤੁਹਾਥੋਂ ਬੀਬੀ ਜੀ ਵੱਧ ਲੈਣੇ ਨੇ? ਵੱਧ ਲੈ ਕੇ ਰਹਿਣਾ ਕਿੱਥੇ ਹੋਇਆ ਅਸਾਂ, ਜੋ ਤੁਹਾਡੀ ਮਰਜ਼ੀ ਹੋਵੇ ਦਿਓ ਜੇ। ਆਓ ਬੈਠੋ।
ਅਗਲੀ ਸੀਟ 'ਤੇ ਪ੍ਰਕਾਸ਼ ਕੌਰ ਤੇ ਮਗਰਲੀ 'ਤੇ ਮਨਜੀਤ ਬਹਿ ਗਈ। ਤਾਂਗਾ ਤੁਰ ਪਿਆ। ਪ੍ਰਕਾਸ਼ ਕੌਰ ਨੇ ਮਨਜੀਤ ਦੀ ਗੰਢੜੀ ਫੜ ਕੇ ਉਹਦੇ ਕੋਲ ਸੀਟ 'ਤੇ ਧਰ ਦਿੱਤੀ। ਉਹਦਾ ਵਿਸ਼ਵਾਸ ਹਾਸਲ ਕਰਨ ਵਾਸਤੇ ਇਹ ਚੰਗਾ ਢੰਗ ਸੀ। ਮਨਜੀਤ ਚੁੱਪਚਾਪ ਆਪਣੀ ਸੀਟ 'ਤੇ ਬੈਠੀ ਕੁਝ ਸੋਚ ਰਹੀ ਸੀ। ਪ੍ਰਕਾਸ਼ ਕੌਰ ਤੇ ਤਾਂਗੇ ਵਾਲੇ ਦੀਆਂ ਗੱਲਾਂ ਤਾਂ ਹੀ ਮੁੱਕੀਆਂ ਜਾਂ ਤਾਂਗਾ ਡੇਰਾ ਸਾਹਿਬ ਦੇ ਸਾਹਮਣੇ ਜਾ ਖੜ੍ਹਾ। ਤਾਂਗਿਓਂ ਉਤਰ ਕੇ ਦੋਵੇਂ ਡੇਰਾ ਸਾਹਿਬ ਮੱਥਾ ਟੇਕਣ ਵਾਸਤੇ ਵਧੀਆਂ। ਬਾਹਰਲੇ ਬੂਹੇ ਅੱਗੇ ਸੱਜਣ ਸਿੰਘ ਪਹਿਰੇ 'ਤੇ ਖੜ੍ਹਾ ਸੀ। ਪ੍ਰਕਾਸ਼ ਕੌਰ ਨੇ ਕੁਲਵੰਤ ਨੂੰ ਉਂਗਲ ਲਾ ਕੇ ਸੱਜਣ ਸਿੰਘ ਵੱਲ ਇਸ਼ਾਰਾ ਕਰਦਿਆਂ ਕਿਹਾ, "ਔਹ ਵੇਖ ਕਾਕਾ, ਤੇਰਾ ਮਾਸੜ।" ਉਹ ਕੁਲਵੰਤ ਨੂੰ ਮਨਜੀਤ ਦਾ ਪੁੱਤਰ ਹੀ ਸਮਝਦੀ ਸੀ। ਮਨਜੀਤ ਨੇ ਸਰਸਰੀ ਨਜ਼ਰ ਨਾਲ ਝਾਕ ਕੇ ਅੱਖਾਂ ਨੀਵੀਆਂ ਕਰ ਲਈਆਂ। "ਪ੍ਰਕਾਸ਼ੋ, ਇੰਨੇ ਦਿਨ ਲਾ ਆਈ ਏਂ?" ਸੱਜਣ ਸਿੰਘ ਨੇ ਖੱਬੀ ਮੁੱਛ 'ਤੇ ਹੱਥ ਫੇਰਦਿਆਂ ਕਿਹਾ। ਨਾਲ ਹੀ ਉਹਨੇ ਅੱਖ ਦੇ ਇਸ਼ਾਰੇ ਨਾਲ ਇਹ ਵੀ ਪੁੱਛਿਆ ਕਿ ਤੇਰੇ ਨਾਲ ਦੀ ਕੌਣ ਏ? "ਤੁਸਾਂ ਐਤਕੀਂ ਵਹੀਕ ਬੜੇ ਚੰਗੇ ਸਹੇੜੇ ਨੇ, ਉਹ ਬੁੱਢੜੀ ਦੇ ਆਖੇ ਈ ਨਹੀਂ ਲੱਗਦੇ। ਛੱਡੋ ਏਸ ਕਜੀਏ ਨੂੰ ਤੇ ਦੋਵੇਂ ਭਰਾ ਪਿੰਡ ਚੱਲ ਕੇ ਜ਼ਮੀਨ ਸੰਭਾਲੋ।" ਪ੍ਰਕਾਸ਼ੋ ਨੇ ਬਣਾਉਟੀ ਗੁੱਸਾ ਪ੍ਰਗਟ ਕਰਦਿਆਂ ਕਿਹਾ। ਨਾਲ ਹੀ ਉਹਨੇ ਖੱਬੀ ਅੱਖ ਦੱਬ ਕੇ ਸਮਝਾ ਦਿੱਤਾ ਕਿ ਸੱਜਣ ਸਿੰਘ ਹੋਰ ਕੋਈ ਗੱਲ ਕੱਥ ਨਾ ਕਰੇ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।